ਥੋੜਾ ਪਿੱਛੇ ਆ ਜਾਓ, ਵਾਈਡ ਸ਼ਾਟ ਆ ਜਾਏਗਾ। ਇੱਕ ਮੁਲਾਜ਼ਮ ਇੱਧਰ ਆਓ, ਇੱਧਰ। ਫੋਨ ਪਿੱਛੇ ਕਰ ਲਓ।
ਪਰਲੇ ਪਾਸੇ ਹੋ ਜਾ। ਹੈਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅੰਦਰ ਆ ਜਾਓ, ਅੰਦਰ ਆ ਜਾਓ। ਆਇਓ। ਕੋਈ ਨਹੀਂ। ਫੈਮਿਲੀ, ਮੇਰੀ ਗੱਲ ਸੁਣੋ, ਫੈਮਿਲੀ ਇਦਾਂ ਥੋੜੀ ਜਾਂਦੀ, ਕਿੱਦਾਂ ਜਾਣ ਡਈ ਆ।
ਵੈਰੀਫਾਈ, ਸਾਨੂੰ ਕੰਪਲੇਂਟ ਆਈ, ਵੈਰੀਫਾਈ ਕਰ ਰਹੇ ਨੇ।
ਉਹ ਇੱਕ ਮਿੰਟ ਬਾਅਦ ਤੁਸੀਂ ਬੋਲ ਦਿਓ।
ਦੱਸਾਂਗੇ।
ਤੁਸੀਂ ਆਇਓ ਜੇ ਮੌਕੇ ਤੇ।
ਦੱਸਾਂਗੇ, ਤੁਸੀਂ ਵੇਟ।
ਹਾਂ, ਦੱਸਾਂ ਕੀ ਮੈਟਰ ਸਰ, ਦੱਸੋ ਕੀ ਮੈਟਰ ਆ?
ਵੈਰੀਫਾਈ ਕਰ ਲੈਣ ਦਿਓ।
ਨਹੀਂ, ਦੱਸੋ ਨਾ ਕੀ ਮੈਟਰ ਆ, ਕੀ ਮੈਟਰ ਸਰ, ਦੱਸੋ ਪਲੀਜ਼ ਮਾੜਾ ਜਿਹਾ। ਹਾਂਜੀ।
ਵੈਰੀਫਾਈ ਕਰ ਲੈਣ ਦਿਓ, ਦੱਸਦੇ ਆ ਤੁਹਾਨੂੰ, ਬਾਈਟ ਦਿੰਦੇ ਆ। ਸਾਨੂੰ ਆਪਣੀ ਡਿਊਟੀ ਕਰ ਲੈਣ ਦਿਓ ਪਹਿਲਾਂ।
ਚਲੋ ਠੀਕ ਹੈ, ਕਰੋ ਜੀ, ਕਰੋ।
ਲੋਕ ਲਾ ਦੇ।
ਉਧਰ, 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 ਪਰਲੇ ਮਹੱਲੇ। ਸਰ, ਐਕਸਕਿਊਜ਼ ਮੀ ਸਰ, ਚੌਕੀ ਇੰਚਾਰਜ ਸਾਹਿਬ ਨੂੰ ਕਹਿ ਦਿਓ ਪਲੀਜ਼, ਕਹਿ ਦਿਓ। ਉਹਨਾਂ ਕਹਿ ਦਿਓ ਕਿ ਮਾੜਾ ਬਰੀਫ ਕਰ। Thank you sir, thank you. Incharge ਸਾਹਿਬ, ਮਾੜਾ ਦੱਸ ਦਿਓ ਪਲੀਜ਼। ਉਹ ਕਹਿੰਦੇ ਤੁਹਾਂ ਦੱਸਣਾ ਵਾ। ਨਹੀਂ, ਨਹੀਂ, ਬਸ ਇਹੀ ਗੱਲ ਆ। ਦੱਸ ਦਿਓ ਸਰ, ਕੀ ਮੈਟਰ ਜਿਹੜਾ ਹੋਟਲ ਦੇ ਵਿੱਚ ਜੁੜੀਆਂ ਫੜੇ ਗਈਆਂ?
ਐਸਪੀ ਨੂੰ ਅਫਸਰ ਕੰਪਲੇਂਟ ਮਿਲੀ ਸੀ, ਉਸ ਵੇਲੇ ਲੜਕੇ ਮਿਲੇ, ਲੜਕੀਆਂ ਨੂੰ ਵੈਰੀਫਾਈ ਕਰ ਰਹੇ ਹਾਂ, ਜੋ ਹੋਏਗਾ।
ਸਰ, ਕਿੰਨੇ ਕਿੰਨੇ ਬੰਦੇ ਫੜੇ ਗਏ, ਕਿੰਨੇ ਕੁੜੀਆਂ ਵਾ?
ਮੈਂ ਬਾਕੀਆਂ ਦੀ ਪਤਾ ਨਹੀਂ, ਪੰਜ ਚਾਰ ਮੁੰਡੇ ਤੇ ਪੰਜ ਚਾਰ ਕੁੜੀਆਂ।
ਲੜਕੀਆਂ ਕਿੰਨੀਆਂ ਫੜੀਆਂ ਗਈਆਂ ਸਰ?
ਸਰ ਵੇਖਿਓ, ਐਕਸਕਿਊਜ਼ ਮੀ ਭਾਈ, ਮਾੜਾ ਜਿਹਾ।
ਬੜੇ ਨਹੀਂ ਗਏ, ਵੈਰੀਫਾਈ ਕਰ ਰਹੇ ਹਾਂ ਸਰ ਉਹਦੇ ਬਾਰੇ ਸਾਰਾ। ਪਹਿਲਾਂ ਅਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਹਿ ਸਕਦੇ ਹਾਂ।
ਇਹ ਹੋਟਲ, ਸਰ, ਹੋਟਲ ਕਿਹੜਾ ਸੀ ਇਹ? ਹੋਟਲ ਕਿਹੜਾ? ਕਿਹੜਾ ਹੋਟਲ ਆ?
ਉੱਪਰ ਲੱਗਿਆ ਬੋਰਡ ਸਰ।
ਸਰ ਜੀ, ਤੁਸੀਂ ਦੱਸ ਦਿਓ ਨਾ, ਨਾਮ ਦੱਸ ਦਿਓ, ਨਾਮ ਦੱਸ ਦਿਓ ਨਾ, ਨਾਮ ਦੱਸ ਦਿਓ, ਹੋਟਲ ਦਾ ਕੀ ਨਾਮ ਹੈ?
ਆਈਡੀ ਵਗੈਰਾ ਨਹੀਂ ਸੀ?
ਉਹੀ ਤਾਂ ਸਰ ਵੈਰੀਫਾਈ ਕਰ ਰਹੇ ਹਾਂ ਨਾ।
ਕਿੰਨੇ ਗਿਆ ਟੋਟਲ? ਲੜਕੀਆਂ ਕਿੰਨੇ ਆ, ਲੜਕੇ ਕਿੰਨੇ ਆ?
ਸਰ, ਤੁਸੀਂ ਕਹਿ ਰਹੇ ਹੋ ਲੈ ਕੇ ਜਾ ਰਹੇ ਆ, ਫੜੇ ਗਏ ਤੇ ਲੈ ਕੇ ਜਾ ਰਹੇ ਹੋ।
ਰਜਿਸਟਰ ਤੇ ਮੇਨਟੇਨ ਕੀਤਾ ਹੁੰਦਾ।
ਕੀਤਾ ਜਾਂਦਾ।
ਕਿੰਨੇ ਕੁ ਫੜੇ ਗਏ? ਸਾਰੇ ਅਡਲਟ ਹੈਗੇ ਕਿ ਨਾਬਾਲਿਗ ਵੀ ਹੈਗੀਆਂ ਕੁੜੀਆਂ ਵਿੱਚ?
ਸਰ, ਵੈਰੀਫਾਈ ਕਰ ਰਹੇ ਤੇ ਬਾਰੇ।
ਸਰ, ਵੈਰੀਫਾਈ ਤੇ ਤੁਸੀਂ ਲਿਜਾਣ ਤੋਂ ਪਹਿਲਾਂ ਵੈਰੀਫਾਈ ਲਿਜਾਣ ਤੋਂ ਪਹਿਲਾਂ ਕਰਨਾ ਚਾਹੀਦਾ।
ਸਰ, ਬਿਲਕੁਲ ਜਾਣਕਾਰੀ ਤਾਂ ਥੋੜੀ ਦਵੋ ਨਾ ਕਿ
ਇਸ ਤਰ੍ਹਾਂ ਕਿ
ਬਿਲਕੁਲ।
ਜੀ ਸਰ, ਇਹ ਕੀ ਸਾਰਾ ਮਾਮਲਾ ਜਿਹੜਾ ਹੋਟਲ 'ਚ ਰੇਡ ਮਾਰੀ ਹੈ ਜੀ? ਕਿਹੜਾ ਹੋਟਲ ਹੈ, ਕਿੱਥੇ ਉੱਥੇ?
ਹੋਟਲ ਸਰ ਰੇਟ ਮੇ 15 ਅਗਸਤ ਦੇ ਸੰਬੰਧ ਵਿੱਚ ਸਪੈਸ਼ਲ ਅਫਸਰ ਨੂੰ ਹਦਾਇਤ ਆ ਵੀ ਹੋਟਲ ਬਾਰੇ ਚੈੱਕ ਕਰੋ, ਜਿਹੜੇ ਵੀ ਹੋਟਲ ਹੋਵੇ ਬਿਨਾਂ ਡਾਕੂਮੈਂਟ ਤੋਂ ਨਾ ਲਗਾਉਣ। ਸਾਨੂੰ ਕੰਪਲੇਂਟ ਮਿਲੀ ਸੀ RS residency ਹੈ, ਗਲੀ ਨੰਬਰ 2 ਸ਼ਰੀਫਪੁਰੇ, ਵੀ ਇਹ ਬਿਨਾਂ ਡਾਕੂਮੈਂਟ ਲਏ ਹੋਏ ਹੋਟਲ ਲਗਾਉਂਦੇ ਆ। ਤੇ ਉਹਦੇ ਸੰਬੰਧ ਵਿੱਚ ਅੱਜ ਸਪੈਸ਼ਲ ਚੈਕਿੰਗ ਰੇਡ ਕੀਤੀ ਸੀ, ਉਹ ਚੈੱਕ ਕੀਤਾ ਸੀ। ਉੱਥੇ ਦੋ ਤਿੰਨ ਰੂਮ ਲੱਗੇ ਸੀ ਜਿਹੜੇ ਕਸਟਮਰ ਹੈਗੇ ਆ, ਲੇਕਿਨ ਇਹਨਾਂ ਵੱਲੋਂ ਉਹਦਾ ਕੋਈ ਰਿਕਾਰਡ ਨਹੀਂ ਲਿਆ ਗਿਆ, ਨਾ ਕੋਈ ਆਧਾਰ ਕਾਰਡ ਲਿਆ ਗਿਆ, ਨਾ ਪ੍ਰੂਫ ਲਿਆ। ਉਹਦੇ ਸੰਬੰਧ ਵਿੱਚ ਅਸੀਂ ਉਹਦੀ ਮੁਕੱਦਮਾ ਦਰਜ ਕਰ ਰਹੇ ਹਾਂ। ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ। 188 IPC, article 223 BNS ਹੋ ਗਿਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।
ਕਿਹਦੇ ਤੇ ਕਾਰਵਾਈ ਕੀਤੀ ਗਈ ਹੈ?
ਵਿਨੋਦ ਕੁਮਾਰ ਆਈ ਜਿਹੜਾ ਹੋਟਲ ਪਤਾ ਦਾ ਮਾਲਕ ਦਾ ਕੰਮ ਲੈ ਕੇ ਚਲਾ ਰਿਹਾ ਲੀਜ਼ ਤੇ।
ਤੇ ਸਰ, ਜਿਹੜੇ ਬੰਦੇ ਫੜੇ ਆ, ਜੇ ਲੇਡੀਜ਼ ਫੜੀਆਂ ਆ, ਉਹਨਾਂ ਦਾ ਕੀ ਰੋਲ ਹੈ ਵਿੱਚ?
ਨਹੀਂ, ਉਹ ਸਰ ਜਿਹੜੇ ਫੈਮਿਲੀ ਨਾਲ ਆਈ ਹੈ ਜਾਂ ਕਿਸੇ ਨਾਲ ਕਪਲ ਆਇਆ, ਉਹਨਾਂ ਨੇ ਰੂਮ ਲਿਆ ਇਹਨਾਂ ਕੋਲ, ਉਹਨਾਂ ਦੇ ਘਰ ਦੇ ਬੁਲਾ ਕੇ ਵੈਰੀਫਾਈ ਉਹਨਾਂ ਨੂੰ ਦੇ ਰਹੇ ਹਾਂ, ਕਿਉਂਕਿ ਇਹਨੇ ਹੁਕਮ ਦੀ ਖਿਲਾਫਵਰਜ਼ੀ ਕੀਤੀ ਹੈ, ਬਿਨਾਂ ਡਾਕੂਮੈਂਟ ਦੇ ਰੱਖਿਆ, ਇਹਦੇ ਖਿਲਾਫ ਇਹ ਕਾਰਵਾਈ ਕਰ।
ਸਰ, ਪਤਾ ਲੱਗਾ ਵਿੱਚ ਆਰਮੀ ਦੇ ਵਿੱਚ ਕੋਈ ਬੰਦੇ ਹੈਗੇ?
ਨਹੀਂ, ਉਹ ਤੇ ਜਦੋਂ ਰੂਮ ਲੈਣ ਆਏ ਤੇ ਉਹਦੇ ਮੁਤਾਬਕ ਹੀ ਹੈ ਨਾ, ਜੋ ਕੋਈ ਕਾਰਵਾਈ ਦੇਗਾ, ਡਾਕੂਮੈਂਟ ਲੈਣ ਦਾ ਇਹਦਾ ਫਰਜ਼ ਬਣਦਾ।
ਪਤਾ ਲੱਗਾ ਉੱਥੇ ਕੁੜੀਆਂ ਦਾ ਕੰਮ ਚੱਲਦਾ, ਧੰਦਾ ਵੀ ਚੱਲਦਾ ਉੱਥੇ ਉਸ ਹੋਟਲ ਦੇ ਅੰਦਰ।
ਨਹੀਂ, ਕੁੜੀਆਂ ਧੰਦੇ ਲਈ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ, ਬਾਕੀ ਜਿਹੜੀ ਲੜਕੀਆਂ ਵੀ ਉਹਦੇ ਮੁਤਾਬਕ ਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਨਹੀਂ, ਉਹ ਉੱਥੋਂ ਮਹੱਲੇ ਵਾਲਿਆਂ ਨੇ ਕਿਹਾ ਕਿ ਨਾਮ ਇੱਥੇ ਧੰਦਾ ਕਰਦੇ ਨੇ ਹੋਟਲ ਵਾਲੇ।
ਜਦੋਂ ਉਸ ਮਸਲੇ 'ਚ ਕੋਈ ਸਾਹਮਣੇ ਆਈ ਗੱਲ ਤਾਂ ਉਹਦੀ ਕਾਰਵਾਈ ਕੀਤੀ ਜਾਏਗੀ।
ਤਾਂ ਹੀ ਤੇ ਉਹਨਾਂ ਨੇ ਹੋਟਲ ਵਾਲਿਆਂ ਨੇ ਪ੍ਰੂਫ ਨਹੀਂ ਰੱਖੇ ਫਿਰ ਉਹਨਾਂ ਦੇ ਕੁੜੀਆਂ ਦੇ, ਕਿਉਂ ਨਹੀਂ ਲਗਾਏ ਫਿਰ ਉਹਨਾਂ ਨੇ?
ਇਹ ਤਾਂ ਫਿਰ ਹੋਟਲ ਤੋਂ ਹੀ ਵੈਰੀਫਾਈ ਕਰ ਰਹੇ ਨੇ।
ਸਮੇਂ ਤੋਂ ਉੱਥੇ ਇਹ ਦੇ ਵਪਾਰ ਧੰਦਾ ਚੱਲਦਾ ਸੀ।
ਨਹੀਂ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਜੋ ਮੁਤਾਬਕ ਰਿਕਾਰਡ ਦਾ ਮਿਲਿਆ, ਅਸੀਂ ਉਹ ਕਰ ਰਹੇ ਹਾਂ। ਉਹਨੇ ਡਾਕੂਮੈਂਟ ਨਹੀਂ ਲਾਏ, ਉਹਦੇ ਮੁਤਾਬਕ ਉਹਦੀ ਕਾਰਵਾਈ ਕਰ ਰਹੇ ਹਾਂ।
ਤੇ ਇਹਨਾਂ ਦੇ ਇਹ ਕਿੱਥੋਂ ਦੇ ਰਹਿਣ ਵਾਲੇ ਸਾਰੇ ਜਿਹਨੇ ਬੰਦੇ ਫੜੇ ਆ ਜਾਂ ਕੁੜੀਆਂ ਫੜੀਆਂ ਵਾ?
ਫੜਿਆ ਸਿਰਫ ਕਦਗਿੱਲ ਦਾ ਜਿਹੜਾ ਹੋਟਲ ਦਾ ਮਾਲਕ ਜਿਹਨੇ ਚਲਾ ਰਿਹਾ, ਉਹ ਕਦਗਿੱਲ ਤਰਨਤਾਰਨ ਦਾ ਰਹਿਣ ਵਾਲਾ ਵਾ, ਉਹਦੇ ਖਿਲਾਫ ਇੱਕ ਕਦਮ ਦਰਜ ਕਰ ਰਹੇ।
ਉਹ ਜਿਹੜੇ ਕੁੜੀਆਂ ਤੁਸੀਂ ਲੈ ਕੇ, ਇੱਕ ਮਿੰਟ, ਇੱਕ ਮਿੰਟ, ਜਿਹੜੀਆਂ ਕੁੜੀਆਂ ਤੁਸੀਂ ਲੈ ਕੇ ਆਏ ਹੋ, ਸਾਡੇ ਕੋਲ ਵੀਡੀਓ ਹੈਗੀ ਹੈ, ਤੇ ਜਿਹੜੇ ਮੁੰਡੇ ਵੀ ਲੈ ਕੇ ਆਏ ਹੋ, ਉਹ ਕਿੱਥੋਂ ਦੇ ਰਹਿਣ ਵਾਲੇ ਆ?
ਜਿਹੜੇ ਮੁੰਡੇ ਕੁੜੇ ਫੜੇ ਗਏ ਨੇ, ਉਹ ਕਿੰਨੇ ਆ?
ਉਹ ਸਰ ਉਹਨਾਂ ਨੇ ਵੈਰੀਫਾਈ ਕਰ ਦਿੱਤਾ, ਉਹ ਆਏ ਸੀ ਹੋਟਲ ਲੈਣ ਤੇ ਇਸ ਕਰਕੇ ਉਹਨਾਂ ਦੇ ਜਿਹੜੇ ਬਾਲਗ ਨੇ ਲੜਕੀਆਂ ਵੀ ਜਿਹੜੇ ਉਹ ਉਹਨਾਂ ਕੋਲ ਇਹਨਾਂ ਨੇ ਪ੍ਰੂਫ ਜਿਹਨਾਂ ਨੂੰ ਨਹੀਂ ਦਿੱਤੇ, ਕਮਰੇ ਲਗਾ ਕੇ ਡਾਕੂਮੈਂਟ ਲਾ ਗਏ, ਉਹ ਅਸੀਂ ਉਹਦੇ ਖਿਲਾਫ ਕਾਰਵਾਈ ਕਰਨਾ।
ਠੀਕ ਹੈ।
ਸਰ, ਉਹ ਕੁੜੀਆਂ ਮੁੰਡੇ ਟੋਟਲ ਹੈ ਕਿੰਨੇ ਸੀ ਇਹ ਸਾਰੇ ਜਿਹੜੇ ਤੁਸੀਂ ਫੜੇ?
ਟੋਟਲ ਕਿੰਨੇ ਜਣੇ?
ਫਿਰ ਉਹੀ ਗੱਲ,
ਟੋਟਲ ਹੈ ਕਿੰਨੇ, ਉਹ ਦੱਸ ਦਿਓ ਨਾ।
ਟੋਟਲ ਚਾਰ ਪੰਜ ਕੁ ਲੜਕੀਆਂ ਵਿੱਚ ਸੀ ਤੇ ਕੁਛ ਤੇ ਰਿਸੈਪਸ਼ਨ ਦਾ ਕੰਮ ਕਰਦੀ, ਕੋਈ ਉਹਨਾਂ ਨੂੰ ਸਫਾਈ ਦੀ ਕੰਮ ਕਰਦੀ ਹੈ, ਉਹ ਲੜਕੀਆਂ ਉਹਨਾਂ ਦੇ ਹੋਟਲ ਦੇ ਵਿੱਚ ਹੀ ਤੇ ਉਹਨਾਂ ਦੇ ਪੇਰੈਂਟਸ ਨੂੰ
ਜੀ।
ਰੂਮ ਲੈਣ ਆਏ ਸੀ ਜਾਂ ਰੂਮ ਦੇ ਅੰਦਰ ਫੜੇ ਗਏ ਉਹ?
ਬੁਲਾਇਆ।
ਉਹ ਤੁਸੀਂ ਉਹ ਰੂਮ ਦੇ ਅੰਦਰੋਂ ਫੜੇ?
ਬਾਹਰ ਨਹੀਂ ਸਰ, ਨਹੀਂ, ਬਾਹਰ ਹੀ ਸੀ ਰਿਸੈਪਸ਼ਨ ਤੇ।
ਠੀਕ,
ਉਹਦੇ ਬਾਰੇ ਵੈਰੀਫਾਈ ਕਰ ਰਹੇ ਨੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਹਵਾਲੇ ਕਰ ਰਹੇ ਹਾਂ।
ਠੀਕ।